ਇਸ ਵੇਲੇ ਆਪਾਂ ਪਠਾਨਕੋਟ ਦੇ ਮਾਧੋਪੁਰ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿੱਥੇ ਮਾਧੋਪੁਰ ਦੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀਗਾ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਇੱਥੇ ਪਾਰਕਿੰਗ ਵੀ ਸੀਗੀਆਂ, ਉਹ ਸਾਰੀਆਂ ਰੁੜ੍ਹ ਗਈਆਂ ਸੀਗੀਆਂ। ਪਰ ਇਸ ਇਲਾਕੇ ਦੇ ਵਿੱਚ ਜਿਹੜਾ ਛੋਟਾ ਪੁਲ ਹੈਗਾ, ਇਸ ਪੁਲ ਦੇ ਟੁੱਟਣ ਦੇ ਕਰਕੇ ਕਾਫੀ ਪਿੰਡਾਂ ਦਾ ਆਵਾਜਾਈ ਜਿਹੜੀ ਹੈ ਇਸ ਇਲਾਕੇ ਵਿੱਚ ਬੰਦ ਹੋ ਚੁੱਕੀ ਹੈ। ਤਾਂ ਸਥਾਨਕ ਲੋਕਾਂ ਵਾਲੇ ਪਾਸੋਂ ਜਿਹੜਾ ਹੈ ਮੰਗ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਅੱਗੇ ਔਰ ਡਿਪਾਰਟਮੈਂਟ ਦੇ ਅੱਗੇ ਕਿ ਇਸ ਪੁਲ ਨੂੰ ਜਲਦ ਤੋਂ ਜਲਦ ਖੋਲ੍ਹਿਆ ਜਾਵੇ ਤਾਂ ਕਿ ਲੋਕਾਂ ਦੀ ਆਵਾਜਾਈ ਜਿਹੜੀ ਹੈ ਦੁਬਾਰਾ ਸ਼ੁਰੂ ਹੋ ਸਕੇ। ਤੇ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਮਾਧੋਪੁਰ ਅੱਡਾ ਜਿਹੜਾ ਹਰ ਵੇਲੇ ਗੁਲਜ਼ਾਰ ਰਹਿੰਦਾ ਸੀਗਾ, ਪਰ ਹੁਣ ਜਿਹੜਾ ਅੱਡਾ ਬਿਲਕੁਲ ਖਾਲੀ ਹੈ, ਕਿਉਂਕਿ ਜਿਹੜੇ ਲੋਕ ਪਿੰਡਾਂ ਤੋਂ ਇੱਥੇ ਸ਼ਾਪਿੰਗ ਕਰਨ ਵਾਸਤੇ ਜਾਂ ਖਾਣ ਪੀਣ ਵਾਸਤੇ ਆਉਂਦੇ ਸੀਗੇ, ਉਹਨਾਂ ਦੀ ਆਵਾਜਾਈ ਬਿਲਕੁਲ ਬੰਦ ਹੋ ਚੁੱਕੀ ਹੈ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਪੁਲ ਨੂੰ ਦੁਬਾਰਾ ਜਲਦੀ ਖੋਲ੍ਹਿਆ ਜਾਵੇ ਤਾਂ ਕਿ ਲੋਕਾਂ ਦੀ ਦੁਕਾਨਦਾਰੀ ਵੀ ਚੱਲ ਸਕੇ, ਜਿਹੜੇ ਲੋਕਾਂ ਨੂੰ ਦਿੱਕਤਾਂ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਵੀ ਨਾ ਕਰਨਾ ਪੈ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਨੂੰ ਲੈ ਕੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਨੁਰਾਗ ਠਾਕੁਰ ਹੈ ਜੀ।
ਕੀ ਸਮੱਸਿਆ ਹੈ ਜੀ?
ਮੇਰਾ ਜੀ ਬਲਾਕ ਸੰਮਤੀ ਮੈਂਬਰ ਹੈ ਜੀ ਮੈਂ ਇੱਧਰ ਦਾ। ਸਰ, ਇਹ ਪੁਲ ਦੀ ਵਜ੍ਹਾ ਨਾਲ ਦੇਖੋ ਜੀ, ਸਾਡੀ ਡਿਸਪੈਂਸਰੀ ਹੈ ਮੇਨ, ਡਿਸਪੈਂਸਰੀ ਦਾ ਕਾਫੀ ਲੋਕ ਸਾਡੇ ਪਿੰਡਾਂ ਨਾਲ ਆਵਾਜਾਈ ਹੈ, ਉਹ ਬਿਲਕੁਲ ਹੀ ਕੱਟ ਆਫ ਹੋ ਗਈ ਹੈ ਜੀ। ਜਿਹੜਾ ਮੇਨ ਬ੍ਰਿਜ ਹੈ, ਉਹਦੇ ਉੱਪਰ ਕਾਫੀ ਵੱਡਾ ਖੱਡਾ ਹੋ ਗਿਆ। ਉਸ ਅਗਰ ਉਹ ਕਵਰ ਅਪ ਹੋ ਜਾਏ, ਸਾਡਾ ਆਣਾ ਜਾਣਾ ਮਾਧੋਪੁਰ ਦੇ ਵਿੱਚ ਸਹੀ ਹੋ ਜਾਂਦਾ। ਉਹਦੇ ਨਾਲ ਕੀ ਹੁੰਦਾ ਕਿ ਜੇਕਰ ਸਾਡੇ ਪਿੰਡਾਂ ਦੇ ਵਿੱਚੋਂ ਆਣਾ ਜਾਣਾ ਕਾਫੀ ਹੀ ਮੁਸ਼ਕਲ ਹੋ ਗਿਆ ਲੋਕਾਂ ਦਾ। ਤੇ ਥੋੜ੍ਹਾ ਜਿਹਾ ਇਹ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇਹ ਥੋੜ੍ਹੀ ਜਿਹੀ ਕਾਰਵਾਈ ਚੰਗੀ ਪਈ ਜਾਏ।
ਕਿੰਨਾ ਕੁ ਜਲਦੀ। ਨੁਕਸਾਨ ਹੋਇਆ ਭਾਜੀ ਪਾਣੀ ਨਾਲ ਇੱਥੇ?
ਭਾਜੀ ਕਾਫੀ ਹੈ, ਦੇਖੋ ਜੀ ਤੁਹਾਡੇ ਸਾਹਮਣੇ ਹੀ ਹੈ, ਦੋਨੋਂ ਬ੍ਰਿਜਾਂ ਦਾ ਨੁਕਸਾਨ ਹੈ, ਸਾਈਡਾਂ ਟੁੱਟ ਗਈਆਂ। ਥੋੜ੍ਹਾ ਆਣਾ ਵੀ ਰਿਸਕ ਹੈ, ਜਦ ਤੱਕ ਸਾਈਡਾਂ ਨਹੀਂ ਬਣਦੀਆਂ। ਚਲੋ ਆਣਾ ਵੀ ਆਪਾਂ ਵੀ ਕਹਿੰਦੇ ਹਾਂ ਕਿ ਪ੍ਰਸ਼ਾਸਨ ਵੀ ਆਪਣੀ ਜਗ੍ਹਾ ਸਹੀ ਹੈ, ਬਟ ਜਲਦੀ ਤੋਂ ਜਲਦੀ ਇਹਨੂੰ ਥੋੜ੍ਹਾ ਜਿਹਾ ਕਵਰ ਅਪ ਜਲਦੀ ਕੀਤਾ ਜਾਏ, ਤੇ ਉਹਦੇ ਕਰਕੇ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਥੋੜ੍ਹਾ ਜਿਹਾ ਆਵਾਜਾਈ ਵਿੱਚ ਫਰਕ ਪੈ ਜਾਏਗਾ। ਮਾਰਕੀਟ ਦੇ ਵਿੱਚ ਤੁਹਾਡੇ ਸਾਹਮਣੇ ਦੇਖੋ ਕਿ ਮਾਰਕੀਟ ਸੁਨਸਾਨ ਪੈ ਗਈ ਹੈ ਜੀ। ਇਸ ਮਾਰਕੀਟ ਦੇ ਵਿੱਚ ਕੋਈ ਨਹੀਂ ਆ ਰਿਹਾ। ਡਰ ਦਾ ਮਾਹੌਲ ਐਸਾ ਪੈ ਗਿਆ ਕਿ ਇਸ ਮਾਰਕੀਟ ਤੇ ਆਉਣ ਨੂੰ ਵਾਸਤੇ ਸਰ ਡਿਫੈਂਸ ਰੋਡ ਤੋਂ ਬਾਅਦ 8-9 ਕਿਲੋਮੀਟਰ ਦਾ ਫਰਕ ਪੈ ਰਿਹਾ। ਥੋੜ੍ਹਾ ਜਿਹਾ ਇਹ ਪਟਰੀ ਸਰ, ਥੋੜ੍ਹਾ ਜਿਹਾ ਜਲਦੀ ਤੋਂ ਜਲਦੀ ਇੱਕ ਦੋ ਦਿਨ ਦੇ ਵਿੱਚ ਇਹ ਖੁੱਲ੍ਹਿਆ ਜਾਏ ਤੇ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਸਮੱਸਿਆ ਹੈ?
ਹਾਂ, ਨਮਸਕਾਰ ਜੀ। ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਦਾ ਧੰਨਵਾਦ ਕਰਦਾ। ਮੈਂ ਮਾਧੋਪੁਰ ਤੋਂ ਸੰਜੂ ਮਹਾਜਨ, ਅੱਡੇ ਦਾ ਪ੍ਰਧਾਨ। ਇਹ ਪੁਲ ਦੀ ਸਮੱਸਿਆ ਵਾਸਤੇ ਮੈਂ ਬਹੁਤ ਜ਼ਿਆਦਾ ਪਿੰਡ ਪੈਂਦੇ ਇੱਥੇ ਮਾਧੋਪੁਰ ਤੋਂ ਲੈ ਕੇ ਤੇ ਸਾਰਾ ਲੋਕਾਂ ਦਾ ਇੱਥੇ ਸੰਪਰਕ ਟੁੱਟ ਗਿਆ ਜੀ। ਕੋਈ ਸਕੂਟਰ, ਮੋਟਰਸਾਈਕਲ ਵਗੈਰਾ ਕੋਈ ਨਹੀਂ ਚੱਲ ਰਿਹਾ। ਮੈਂ ਡੀਸੀ ਸਾਹਿਬ ਅੱਗੇ, ਐਕਸੀਅਨ ਸਾਹਿਬ ਅੱਗੇ ਇਹੋ ਬੇਨਤੀ ਕਰਾਂਗਾ ਕਿ ਇਹ ਪੁਲ ਜਲਦੀ ਤੋਂ ਜਲਦੀ ਮੋਟਰਸਾਈਕਲ ਸਕੂਟਰ ਵਾਸਤੇ ਖੁਲਵਾਇਆ ਜਾਏ। ਸਾਡੀ ਇਹੋ ਬੇਨਤੀ ਹੈ ਡੀਸੀ ਸਾਹਿਬ ਅੱਗੇ, ਐਕਸੀਅਨ ਸਾਹਿਬ ਅੱਗੇ, ਐਸਡੀਓ ਸਾਹਿਬ ਅੱਗੇ, ਇਹ ਪਿੰਡ ਇਹ ਨਾਲ ਪੁਲ ਦੀ ਜਿੰਨੀ ਜਲਦੀ ਹੋ ਸਕਦਾ ਵੱਧ ਤੋਂ ਵੱਧ ਇਹਨੂੰ ਤਿਆਰ ਕਰਾਇਆ ਜਾਏ। ਅੱਡੇ ਦੇ ਵਿੱਚ ਸਾਡੇ ਮਾਧੋਪੁਰ ਕਾਰੋਬਾਰ ਬਿਲਕੁਲ ਨਹੀਂ ਰਿਹਾ ਜੀ। ਸਾਰੇ ਪਿੰਡਾਂ ਦਾ ਸੰਪਰਕ ਟੁੱਟ ਗਿਆ, ਆਰਮੀ ਦਾ ਸੰਪਰਕ ਟੁੱਟ ਗਿਆ ਜੀ। ਕੋਈ ਸਕੂਟਰ ਮੋਟਰਸਾਈਕਲ ਤੇ ਬੰਦਾ ਕੋਈ ਇੱਧਰੋਂ ਨਹੀਂ ਕੋਈ ਆ ਰਿਹਾ, ਕੋਈ ਬਿਮਾਰ ਹੋ ਜਾਏ ਬੰਦਾ, ਕੋਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਇੱਥੋਂ ਡਿਫੈਂਸ ਰੋਡ ਤੋਂ, ਮਾਧੋਪੁਰ ਤੋਂ ਲੈ ਕੇ ਸਾਰੇ ਬੰਦੇ ਡਿਫੈਂਸ ਰੋਡ ਤੋਂ ਘੁੰਮ ਕੇ ਜਾ ਰਿਹਾ। 8-9 ਕਿਲੋਮੀਟਰ ਦਾ ਇਹਦਾ ਫੇਰ ਪੈ ਰਿਹਾ ਜੀ। ਕੋਈ ਰਾਤੀ ਕਵਾਤੀ ਕੋਈ ਬੰਦਾ ਬਿਮਾਰ ਹੋ ਜੇ, ਕੋਈ ਕੋਈ ਗੱਲਬਾਤ ਹੋ ਜੇ, ਆਉਣ ਜਾਣ ਨੂੰ ਕੋਈ ਰਸਤਾ ਨਹੀਂ ਹੈਗਾ। ਇਹ ਬਹੁਤ ਤੋਂ ਜਲਦੀ ਤੋਂ ਜਲਦੀ ਕੀਤਾ ਜਾਏ। ਮੈਂ ਧੰਨਵਾਦ ਕਰਦਾ ਆਪਣੇ ਐਸਡੀਓ ਸਾਹਿਬ ਦਾ, ਐਕਸੀਅਨ ਸਾਹਿਬ ਦਾ, ਡੀਸੀ ਸਾਹਿਬ ਦਾ। ਇਹਦੇ ਵੱਲ ਧਿਆਨ ਨਾਲ ਦੇਖਿਆ ਜਾਏ, ਇਹ ਪੁਲ ਤੋਂ ਜਲਦੀ ਤੋਂ ਜਲਦੀ ਕੰਮ ਚਾਲੂ ਕੀਤਾ ਜਾਏ। ਜੈ ਹਿੰਦ।
ਕੀ ਨਾਮ ਹੈ ਤੁਹਾਡਾ ਜੀ?
ਧਰਮਪਾਲ ਧੀਮਾਨ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਸਮੱਸਿਆ ਆ ਰਹੀ ਹੈ?
ਸਰ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਮਾਧੋਪੁਰ ਜਿਹੜਾ ਰੋਡ ਜਿਹੜਾ ਮਤਲਬ ਟੁੱਟਿਆ ਹੋਇਆ ਪੁਲ ਜਿਹੜੇ ਹੈ, ਲੋਕਾਂ ਨੂੰ ਜਿਹੜੀ ਆਉਣ ਜਾਣ ਵਾਸਤੇ ਜਿਹੜੇ ਦਿਹਾੜੀਦਾਰ ਹੈਗੇ ਆ, ਇਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਤੇ ਰਾਈਟ ਸਾਈਡ ਤੇ ਜਿਹੜੀ ਪੌੜੀਆਂ ਹੈਗੀਆਂ, ਪੌੜੀਆਂ ਦੇ ਉੱਤੇ ਘੱਟ ਤੋਂ ਘੱਟ ਵੀ 10 ਫੁੱਟ ਖੱਡਾ ਪਿਆ ਹੋਇਆ ਹੈ। ਉੱਥੇ ਜੋ ਲੰਘਣ ਦਾ ਰਸਤਾ ਜੋ ਪੈਦਲ ਚੱਲਣ ਦਾ, ਉਹ ਵੀ ਬਿਲਕੁਲ ਮਤਲਬ ਮੇਰਾ 2 ਫੁੱਟ ਦਾ ਹੀ ਹੈਗਾ ਤੇ ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ। ਸਾਨੂੰ ਪ੍ਰਸ਼ਾਸਨ ਤੇ ਕੋਲੋਂ ਇਹੀ ਮੰਗ ਹੈਗਾ ਕਿ ਸਾਡਾ ਇਹ ਪੁਲ ਦਾ ਰੋਡ ਜਿਹੜਾ ਹੈ ਖੋਲ੍ਹਿਆ ਜਾਏ ਤੇ ਤਾਂ ਕਿ ਲੋਕੇ ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਜੋ ਦਿਹਾੜੀ ਦੱਪਾ ਲਾਉਣ ਵਾਸਤੇ ਜਾ ਰਹੇ ਆ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਏ। ਇਹੀ ਕਹਿੰਦਾ ਹੋਇਆ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਸ ਮਤਲਬ ਪੁਲ ਦੇ ਰੋਡ ਨੂੰ ਜੇ ਜਲਦੀ ਤੋਂ ਜਲਦੀ ਖੋਲ੍ਹਿਆ ਜਾਏ। ਧੰਨਵਾਦ।